ਵਿਸ਼ਵ ਪ੍ਰਸਿੱਧ ਤੇ ਸਭ ਤੋਂ ਖੂਬਸੂਰਤ ਅਭਿਨੇਤਰੀ ਐਸ਼ਵਰਿਆ ਰਾਏ ਬੱਚਨ ਨੇ 77ਵੀਂ ਸਾਲਾਨਾ CANNES ਫਿਲਮ ਫੈਸਟੀਵਲ ਦੇ ਰੈੱਡ ਕਾਰਪੇਟ ਤੇ ਆਪਣੀ ਖੂਬਸੂਰਤੀ ਦਾ ਜਲਵਾ ਬਖੇਰਿਆ। ਕੌਨਸ 2024 ਦੀਆਂ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਛਾਈਆਂ ਹੋਈਆਂ ਨੇ। ਐਸ਼ਵਰਿਆ ਰਾਏ ਨੇ ਜਿਵੇਂ ਹੀ ਰੈੱਡ ਕਾਰਪੇਟ ਤੇ ਗ੍ਰੈਂਡ ਐਂਟਰੀ ਕੀਤੀ ਤਾਂ ਸਾਰਿਆਂ ਦੀਆਂ ਨਜ਼ਰਾਂ ਉਹਨਾਂ ਦੇ ਲੁੱਕ ਤੇ ਟਿਕ ਗਈਆਂ। ਇੱਕ ਹੱਥ ਵਿੱਚ ਫ੍ਰੈਕਚਰ ਹੋਣ ਦੇ ਬਾਵਜੂਦ ਐਸ਼ਵਰਿਆ ਰਾਏ ਬੱਚਨ ਰੈੱਡ ਕਾਰਪੇਟ ਤੇ ਪੂਰੀ ਤਰ੍ਹਾਂ ਨਾਲ ਆਤਮ ਵਿਸ਼ਵਾਸ ਨਾਲ ਦਿਖਾਈ ਦਿੱਤੀ ਤੇ ਇੱਕ ਹੀ ਝਟਕੇ 'ਚ ਮੇਲਾ ਲੁੱਟ ਲਿਆ। ਐਸ਼ਵਰਿਆ ਰਾਏ ਬੱਚਨ ਨੇ CANNES film festival red carpet ਤੇ ਸ਼ਾਨਦਾਰ ਲੁੱਕ ਚੁਣਿਆ। ਉਸਨੇ ਇੱਕ ਚਿੱਟੇ ਸੁਰੰਗ ਦੇ ਨਾਲ ਇੱਕ ਕਾਲਾ ਮੋਨੋਕ੍ਰੋਮੈਟਿਕ ਡਰੈਸ ਪੇਅਰ ਕੀਤਾ। ਇਸ ਦੇ ਪਹਿਰਾਵੇ ਤੇ ਸੁਨਹਿਰੀ ਸ਼ਿੰਗਾਰ ਦਿਖਾਈ ਦੇ ਰਹੇ ਸਨ। ਪਹਿਰਾਵੇ ਦੇ ਪਿੱਛੇ ਇੱਕ ਪਾਸੇ ਲੰਬਾ ਟ੍ਰੇਲ ਹੈ। ਐਸ਼ਵਰਿਆ ਰਾਏ ਬੱਚਨ ਨੇ ਆਪਣਾ ਮੇਕਅਪ ਘੱਟ ਰੱਖਿਆ ਤੇ ਬਹੁਤ ਘੱਟ ਐਕਸੈਸਰੀ ਦੇ ਨਾਲ ਆਪਣੀ ਦਿੱਖ ਨੂੰ ਪੂਰਾ ਕੀਤਾ। ਵੱਡੇ ਸੁਨਹਿਰੀ ਰੰਗ ਦੇ ਲੂਪਸ ਉਸ ਦੀ ਦਿੱਖ ਵਿੱਚ ਸੂਰਜ ਵਧਾ ਰਹੇ ਸਨ। ਐਸ਼ਵਰਿਆ ਰਾਏ ਬੱਚਨ ਨੂੰ ਬੁੱਧਵਾਰ ਨੂੰ CANNES ਫਿਲਮ ਫੈਸਟੀਵਲ 'ਚ ਸ਼ਾਮਲ ਹੋਣ ਲਈ ਰਵਾਨਾ ਹੋ ਗਈ। ਉਸ ਨੂੰ ਮੁੰਬਈ ਦੇ ਏਅਰਪੋਰਟ ਤੇ ਬੇਟੀ ਆਰਾਧਿਆ ਬੱਚਨ ਦੇ ਨਾਲ ਦੇਖਿਆ ਗਿਆ ਸੀ। ਬੇਟੀ ਆਰਾਧਿਆ ਉਹਨਾਂ ਦਾ ਸਾਥ ਦਿੰਦੀ ਨਜ਼ਰ ਆਈ, ਕਿਉਂਕਿ ਉਹਨਾਂ ਦੇ ਇੱਕ ਹੱਥ ਵਿੱਚ ਫ੍ਰੈਕਚਰ ਸੀ। ਐਸ਼ਵਰਿਆ ਰਾਏ ਬੱਚਨ ਨੇ 2002 ਵਿੱਚ ਇੱਕ CANNES ਫਿਲਮ ਫੈਸਟੀਵਲ ਵਿੱਚ ਆਪਣੀ ਸ਼ੁਰੂਆਤ ਕੀਤੀ ਸੀ। ਪਹਿਲੀ ਵਾਰ ਉਹ ਇੱਕ ਖੂਬਸੂਰਤ ਸਾੜੀ ਪਹਿਨੇ ਨਜ਼ਰ ਆਈ ਸੀ ਤੇ ਉਸ ਨੇ ਇਵੈਂਟ ਵਿੱਚ ਪੂਰੀ ਲਾਈਮਲਾਈਟ ਨੂੰ ਆਪਣੇ ਕਬਜ਼ੇ ਵਿੱਚ ਲਿਆ ਸੀ। ਪਿਛਲੇ 22 ਸਾਲਾਂ ਤੋਂ ਐਸ਼ਵਰਿਆ ਰਾਏ ਬੱਚਨ ਲਗਾਤਾਰ CANNES ਫਿਲਮ ਫੈਸਟੀਵਲ ਦਾ ਹਿੱਸਾ ਬਣ ਰਹੀ ਹੈ ਤੇ ਹਰ ਵਾਰ ਆਪਣੇ ਵੱਖ-ਵੱਖ ਲੁੱਕ ਨਾਲ ਪ੍ਰਸ਼ੰਸਕਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਦੱਸ ਦਈਏ ਕਿ ਫਰਾਂਸ ਦੇ ਫ੍ਰੈਂਚ ਰਿਵੇਰਾ ਵਿੱਚ 14 ਮਈ ਨੂੰ 77ਵਾਂ ਸਾਲਾਨਾ CANNES ਫਿਲਮ ਫੈਸਟੀਵਲ ਸ਼ੁਰੂ ਹੋ ਗਿਆ। ਇਹ ਸਮਾਗਮ 25 ਮਈ ਤੱਕ ਚੱਲੇਗਾ। ਵਰਕ ਫਰੰਟ ਦੀ ਗੱਲ ਕਰੀਏ ਤਾਂ ਐਸ਼ਵਰਿਆ ਰਾਏ ਬੱਚਨ ਨੂੰ ਆਖਰੀ ਵਾਰ ਫਿਲਮ ਪੋਨੀਅਨ ਸੇਲਵਨ 2 ਵਿੱਚ ਵੇਖਿਆ ਗਿਆ ਸੀ, ਜਿਸ ਵਿੱਚ ਉਸਨੇ ਚਿਆਨ ਵਿਕਰਮ ਤੇ ਜੈਮ ਰਵੀ ਵਰਗੇ ਸਿਤਾਰਿਆਂ ਨਾਲ ਕੰਮ ਕੀਤਾ ਸੀ। ਇਹ ਪੀਰੀਅਡ ਡਰਾਮਾ ਫਿਲਮ ਸੀ, ਜਿਸ ਵਿੱਚ ਐਸ਼ਵਰਿਆ ਰਾਏ ਬੱਚਨ ਦੀ ਦਮਦਾਰ ਅਦਾਕਾਰੀ ਦੀ ਕਾਫੀ ਜ਼ਿਆਦਾ ਤਾਰੀਫ ਹੋਈ ਸੀ। ਪੋਨੀਅਨ ਸੇਲਵਨ 2 ਦੇ ਨਿਰਦੇਸ਼ਨ ਮਣੀ ਰਤਨਮ ਨੇ ਇਸ ਦਾ ਨਿਰਦੇਸ਼ਨ ਕੀਤਾ ਸੀ ਤੇ ਹੁਣ ਉਹ ਪ੍ਰਸ਼ੰਸਕ ਫਿਲਮ ਦੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਐਸ਼ਵਰਿਆ ਰਾਏ ਬੱਚਨ ਕਾਂਸ 2024 ਦੇ ਦਿਨ 3 ਤੇ ਆਪਣੀ ਦਿੱਖ ਦੇ ਨਾਲ ਦੰਗ ਰਹਿ ਗਈ। ਆਪਣੀ ਦੋਸਤ ਤੇ ਹਾਲੀਵੁੱਡ ਅਦਾਕਾਰ ਈਵਾ ਲੰਗੋਰੀਆ ਨਾਲ ਇਵੈਂਟ 'ਚ ਮੁੜ ਜੁੜੀ। ਦੋਵਾਂ ਨੇ ਰੈੱਡ ਕਾਰਪੇਟ ਤੇ ਪਾਪਰਾਜੀ ਲਈ ਪੋਜ਼ ਵੀ ਦਿੱਤੇ। ਐਸ਼ਵਰਿਆ ਰਾਏ ਬੱਚਨ ਆਪਣੇ ਕਾਂਸ 2024 ਦੇ ਪਹਿਰਾਵੇ ਨਾਲ ਮੱਲਾਂ ਮਾਰ ਰਹੀ ਹੈ। ਗਾਲਾ ਇਵੈਂਟ ਵਿੱਚ ਉਸਨੇ ਆਪਣੀ ਇੱਕ ਨਜ਼ਦੀਕੀ ਦੋਸਤ ਅਤੇ ਹਾਲੀਵੁੱਡ ਸਟਾਰ ਈਵਾ ਲੰਗੋਰੀਆ ਨਾਲ ਦੁਬਾਰਾ ਜੁੜੀ ਹੈ। ਦੋਵੇਂ ਯੋਰਗੋਸ ਲੋਥੀਮੋਸ ਦੁਆਰਾ ਨਿਰਦੇਸ਼ਿਤ ਕਿਡਸ ਆਫ ਕਾਈਂਡਨੈਸ ਦੇ ਪ੍ਰੀਮੀਅਰ ਲਈ ਰੈੱਡ ਕਾਰਪੇਟ ਤੇ ਮਿਲੇ ਸਨ। ਨੀਲੇ ਤੇ ਚਾਂਦੀ ਤੇ ਸ਼ਾਨਦਾਰ ਸ਼ੈਡਾਂ ਵਿੱਚ ਡਰਾਮਾ ਤੇ ਸ਼ਾਨਦਾਰ ਨੂੰ ਉਜਾਗਰ ਕਰਦਾ ਹੈ ਇਹ ਗਾਊਨ। ਰੈੱਡ ਕਾਰਪੇਟ ਤੇ ਚੱਲਣ ਤੋਂ ਬਾਅਦ ਬਾਲੀਵੁੱਡ ਅਦਾਕਾਰਾ ਆਪਣੀ ਦੋਸਤ ਈਵਾ ਲੰਗੋਰੀਆ ਨਾਲ ਦੁਬਾਰਾ ਮਿਲ ਗਈ। ਦੋਵਾਂ ਸਿਤਾਰਿਆਂ ਨੇ ਇੱਕ ਨਿੱਘੀ ਗਲਵੱਕੜੀ ਸਾਂਝੀ ਕੀਤੀ, ਕਿਉਂਕਿ ਫੋਟੋਗ੍ਰਾਫਰ ਨੇ ਜੋੜੀਆਂ ਨੂੰ ਦਿਲ ਛੂਹਣ ਵਾਲੀਆਂ ਤਸਵੀਰਾਂ ਕੈਪਚਰ ਕੀਤੀਆਂ।
ਐਸ਼ਵਰਿਆ ਨੇ 2024 ਦੇ ਆਪਣੇ ਪਹਿਲੇ ਦਿਨ ਲਈ ਇੱਕ ਹੋਰ ਫਾਲਗੁਨੀ ਵਿਗਿਆਨ ਸ਼ੇਨ ਪੀਕੌਕ ਦੀ ਜੋੜੀ ਦੀ ਚੋਣ ਕੀਤੀ ਸੀ। ਉਸਨੇ ਲਾਲ ਕਾਰਪੇਟ 'ਤੇ ਚੱਲਣ ਵਾਲੇ ਸ਼ਾਨਦਾਰ ਸੁਨਹਿਰੀ ਲਹਿੰਗੇ ਵਾਲਾ ਇੱਕ ਨਾਟਕੀ ਮੋਨੋਕ੍ਰੋਮ ਗਾਊਨ ਪਾਇਆ ਸੀ। ਇੱਕ ਕਾਰਸੈਟ ਪ੍ਰੇਰਿਤ ਸਿਲੂਏਟ ਨੂੰ ਫਰਸ਼ ਸਵਿਮਿੰਗ ਨਾਲ ਪੂਰਾ ਕੀਤਾ ਗਿਆ ਸੀ।